ਅੱਗੇ ਆ ਜਾਂਦੀਆਂ ਨੇ ਕੁਝ ਟ੍ਰਿਕਸ, ਕੁਝ ਟੈਕਨੀਕਸ ਜਿਸ ਦੇ ਨਾਲ ਅਸੀਂ ਆਪਣੀ ਮੈਮਰੀ ਐਨਹਾਂਸ ਕਰ ਸਕਦੇ ਹਾਂ। ਉਹਦੇ 'ਚ ਆ ਕੁਝ ਮੈਂਟਲ ਐਕਸਰਸਾਈਜ਼ ਔਰ ਇੱਕ ਤੁਹਾਨੂੰ ਨਵੀਂ ਚੀਜ਼ ਦੱਸਾਂਗੇ। ਮੈਂਟਲ ਐਕਸਰਸਾਈਜ਼ਸ, ਬ੍ਰੇਨ ਦੀਆਂ ਐਕਸਰਸਾਈਜ਼ ਕਿਵੇਂ ਕੀਤੀਆਂ ਜਾ ਸਕਦੀਆਂ ਨੇ, ਇੱਕ ਕਾਮਨ ਜਿਹਾ ਤਰੀਕਾ ਤੁਹਾਨੂੰ ਸਿੰਪਲ ਜਿਹਾ ਦੱਸਦਾ ਆ। ਆਪਣਾ ਫੋਨ ਖੋਲ੍ਹ ਲਓ, ਉਹਦੇ ਕੰਟੈਕਟਸ ਖੋਲ੍ਹ ਲਓ, ਉਹਦੇ ਕੰਟੈਕਟ ਇੱਕ ਇੱਕ ਕਰਕੇ ਦੇਖਣੇ ਸ਼ੁਰੂ ਕਰੋ ਔਰ ਜਿਸ ਵੀ ਵਿਅਕਤੀ ਦਾ ਨਾਮ ਆਉਂਦਾ ਹੈ ਨਾ, ਉਹਦਾ ਦਿਮਾਗ ਆਪਣੇ ਵਿੱਚ ਚਿਹਰਾ ਲਿਆਉਣ ਦੀ ਕੋਸ਼ਿਸ਼ ਕਰੋ। ਯਾਦ ਕਰੋ ਕਿ ਕੀ ਉਸ ਵਿਅਕਤੀ ਦਾ ਚਿਹਰਾ ਤੁਹਾਡੇ ਸਾਹਮਣੇ ਆਉਂਦਾ ਹੈ। ਔਰ ਦਿਨ ਵਿੱਚ ਇਹ ਪ੍ਰੈਕਟਿਸ ਕਰੋ 20-25 ਨਾਵਾਂ ਦੀ ਔਰ ਇਸ ਤੋਂ ਹੋ ਸਕੇ ਤੇ ਜ਼ਿਆਦਾ। ਔਰ ਇਹ ਬੜੀ ਗੁੱਡ ਕੁਆਲਿਟੀ ਐਕਸਰਸਾਈਜ਼ ਆ, ਕਿਉਂਕਿ ਜਦੋਂ ਤੁਸੀਂ ਆਪਣੇ ਬ੍ਰੇਨ ਤੋਂ ਜਿੰਨਾ ਜ਼ਿਆਦਾ ਕੰਮ ਲਓਗੇ, ਹੁਣ ਬਾਡੀ ਬਿਲਡਰ ਬਾਡੀ ਕਿਸ ਤਰ੍ਹਾਂ ਬਣਾਉਂਦੇ ਨੇ? ਐਕਸਰਸਾਈਜ਼ ਕਰਕੇ। ਮਸਲ ਡਿਵੈਲਪਮੈਂਟ ਕਿਸ ਤਰ੍ਹਾਂ ਕਰਦੇ ਨੇ? ਉਸ ਮਸਲ ਕੋਲੋਂ ਵਧੇਰੇ ਕੰਮ ਲੈ ਕੇ। ਸੋ ਜੇ ਤੁਸੀਂ ਬ੍ਰੇਨ ਤੋਂ ਵਧੇਰੇ ਕੰਮ ਲਓਗੇ ਤਾਂ ਬ੍ਰੇਨ ਦੀ ਵੀ ਕਪੈਸਿਟੀ ਇੰਪਰੂਵ ਹੋਏਗੀ। ਐਸੋਸੀਏਟਿਵ ਮੈਮਰੀ, ਮੈਮਰੀ ਨਾਲ ਐਸੋਸੀਏਸ਼ਨਸ ਬਣਾਓ। ਇਹਦੇ ਵਿੱਚ ਤੁਹਾਨੂੰ ਇੱਕ ਬੜਾ ਇੰਟਰਸਟਿੰਗ ਫਿਨੋਮੀਨਾ ਆ, ਉਹ ਮੈਂ ਦੱਸਦਾ ਆ। ਉਹ ਫਿਨੋਮੀਨਾ ਆ ਸਿਨੈਸਥੀਸ਼ੀਆ। ਉਹਦੇ ਵਿੱਚ ਕੀ ਹੁੰਦਾ ਆ ਕਿ stimulation of one sense triggers experiences in another sense. ਭਾਵ ਅਸੀਂ ਕੋਈ ਚੀਜ਼ ਸੁਣ ਰਹੇ ਹਾਂ, ਬਟ ਸਾਨੂੰ ਕੁਝ ਖਿਆਲਾਂ 'ਚ ਕੁਝ ਦਿਖਾਈ ਦੇਣ ਲੱਗ ਜਾਂਦਾ ਹੈ। ਐਗਜ਼ਾਮਪਲ ਦੇਣਾ ਬੜੀ ਸਿੰਪਲ ਜਿਹੀ। ਮੰਨ ਲਓ ਤੁਸੀਂ ਕਿਸੇ ਵਿਆਹ ਸ਼ਾਦੀ, ਕਿਸੇ ਪਾਰਟੀ ਫੰਕਸ਼ਨ ਤੇ ਗਏ, ਉੱਥੇ ਡੀਜੇ 'ਚ ਇੱਕ Song ਚੱਲ ਰਿਹਾ, ਬਾਰ-ਬਾਰ ਚੱਲ ਰਿਹਾ ਆ ਔਰ ਉਹ ਤੁਹਾਨੂੰ ਬੜਾ ਪਸੰਦ ਆਉਂਦਾ, ਤੁਸੀਂ ਉਹਨੂੰ ਉੱਥੇ ਕਾਫੀ ਵਾਰ ਸੁਣਦੇ ਹੋ ਔਰ ਪਹਿਲੀ ਵਾਰ ਉੱਥੇ ਤੁਸੀਂ ਸੁਣ ਰਹੇ ਹੋ। ਔਰ ਮੰਨ ਲਓ ਇਸ ਤੋਂ 2-3 ਮਹੀਨੇ ਬਾਅਦ ਤੁਸੀਂ ਕਿਤੇ ਆਪਣੇ ਖਿਆਲਾਂ 'ਚ ਬੈਠੇ ਹੋ, ਕਿਤੇ ਗਏ ਹੋ ਔਰ ਦੁਬਾਰਾ ਕੋਈ Song ਉਹ ਤੁਹਾਡੇ ਆਲੇ ਦੁਆਲੇ ਪਲੇ ਹੁੰਦਾ ਆ, ਚੱਲਦਾ ਆ, ਤਾਂ ਸਡਨਲੀ ਉਹ ਸਾਊਂਡ ਸੁਣ ਕੇ, ਉਹ ਗਾਣਾ ਸੁਣ ਕੇ ਤੁਹਾਡੇ ਦਿਮਾਗ ਦੇ ਵਿੱਚ ਉਸ ਪਾਰਟੀ, ਉਸ ਫੰਕਸ਼ਨ ਦੀਆਂ ਵਿਜ਼ੂਅਲਸ ਸਾਹਮਣੇ ਆਉਣੇ ਸ਼ੁਰੂ ਹੋ ਜਾਂਦੇ ਆ ਕਿ ਤੁਸੀਂ ਉਸ ਦਿਨ ਕਿੱਦਾਂ ਦੇ ਕੱਪੜੇ ਪਾਏ ਸੀ, ਕੌਣ ਮਿਲਿਆ ਸੀ, ਉਹੀ ਵਿਜ਼ੂਅਲਸ ਤੁਹਾਡੇ ਸਾਹਮਣੇ ਚੱਲਣੇ ਸ਼ੁਰੂ ਹੋ ਜਾਂਦੇ ਆ। ਹੁਣ ਤੁਹਾਡੀ ਸੈਂਸ ਤੇ ਸਟਿਮੂਲੇਟ ਹੋਈ ਆਡਿਟਰੀ, ਸੁਣਨ ਵਾਲੀ ਸੈਂਸ, ਬਟ ਤੁਸੀਂ ਦੇਖਣ ਵਾਲੇ ਐਕਸਪੀਰੀਅੰਸ ਕਰ ਰਹੇ ਹੋ। ਇਸੇ ਤਰ੍ਹਾਂ ਕਈ ਵਾਰੀ ਕਿਸੇ ਸਮੈਲ ਨਾਲ ਐਸੋਸੀਏਸ਼ਨ ਹੋ ਸਕਦੀ ਆ, ਕਿਸੇ ਟੇਸਟ ਨਾਲ ਐਸੋਸੀਏਸ਼ਨ ਹੋ ਸਕਦੀ ਆ। ਮਤਲਬ ਮੰਨ ਲਓ ਕਿਸੇ ਹੋਟਲ 'ਚ ਜਾਂਦੇ ਹੋ ਤੁਸੀਂ ਪਹਿਲੀ ਵਾਰ ਤੇ ਤੁਹਾਨੂੰ ਕੋਈ ਪਾਰਟਿਕੂਲਰ ਬੜੀ ਪਿਆਰੀ ਜਿਹੀ ਸਮੈਲ ਉੱਥੇ ਮਿਲਦੀ ਆ ਔਰ ਉਹੀ ਸਮੈਲ ਜਦੋਂ ਤੁਸੀਂ ਕੁਝ ਸਮੇਂ ਬਾਅਦ, 1-2 ਮਹੀਨੇ ਬਾਅਦ ਤੁਹਾਨੂੰ ਮਿਲਦੀ ਆ, ਤੁਸੀਂ ਐਕਸਪੀਰੀਅੰਸ ਕਰਦੇ ਹੋ ਤੇ ਤੁਹਾਨੂੰ ਉਹੀ ਪਹਿਲੀ ਵਾਰ ਦਾ ਐਕਸਪੀਰੀਅੰਸ ਤੁਹਾਡੀਆਂ ਅੱਖਾਂ ਸਾਹਮਣੇ, ਉਹ ਹੋਟਲ ਦੀ ਰਿਸੈਪਸ਼ਨ, ਉਹ ਆਲਾ ਦੁਆਲਾ ਸਾਹਮਣੇ ਆ ਜਾਂਦਾ ਆ।
ਇਸ ਦਾ ਹੀ ਇੱਕ, ਇਹ ਬੜੇ ਘੱਟ ਲੋਕਾਂ 'ਚ ਪਾਈ ਜਾਂਦੀ ਆ, 10% ਕੁ ਲੋਕਾਂ 'ਚ ਹੁੰਦੀ ਆ ਸਿਨੈਸਥੀਸ਼ੀਆ ਦੀ, ਜਿਹਨੂੰ ਕਹਿੰਦੇ ਹੋ, ਕੁਆਲਿਟੀ। ਔਰ ਇਹ ਕੋਈ ਬਿਮਾਰੀ ਨਹੀਂ ਆ, ਇਹ ਇੱਕ ਕਾਮਨ ਚੀਜ਼ ਆ, ਮਤਲਬ ਇੱਕ ਨੈਚੁਰਲੀ ਅਕਰਿੰਗ ਫੀਨੋਮੀਨਾ ਆ। ਇਸੇ ਤਰ੍ਹਾਂ ਆਪਾਂ ਐਸੋਸੀਏਟਿਵ ਮੈਮਰੀ ਬਣਾ ਸਕਦੇ ਆ, ਕਿਉਂਕਿ ਕਈ ਵਾਰੀ ਕੋਈ ਚੀਜ਼ ਆਪਾਂ ਲਰਨ ਕਰਨ ਲਈ ਬੜਾ ਜ਼ੋਰ ਲਾ ਰਹੇ ਹੁੰਦੇ ਆ, ਪਰ ਉਹ ਸਾਨੂੰ ਯਾਦ ਨਹੀਂ ਰਹਿੰਦੀ, ਬਟ ਉਸ ਦੇ ਨਾਲ ਜੋ ਹੋ ਰਿਹਾ ਹੁੰਦਾ, ਜਿਹਦੇ ਵੱਲ ਆਪਾਂ ਧਿਆਨ ਵੀ ਨਹੀਂ ਦੇ ਰਹੇ, ਉਹ ਸਬਕੌਂਸ਼ੀਅਸਲੀ ਸਾਡਾ ਬ੍ਰੇਨ ਗ੍ਰਹਿਣ ਕਰ ਲੈਂਦਾ ਆ। ਜਿਸ ਤਰ੍ਹਾਂ ਇੱਕ ਮੂਵੀ ਆਈ ਸੀ ਕਾਰਤਿਕ ਕਾਲਿੰਗ ਕਾਰਤਿਕ, ਫਰਹਾਨ ਅਖਤਰ ਦੀ। ਮਤਲਬ ਤੁਸੀਂ ਕਲਾਸ 'ਚ ਬੈਠੇ ਹੋ, ਟੀਚਰ ਸਮਝਾ ਰਿਹਾ ਆ, ਤੁਸੀਂ ਕੋਸ਼ਿਸ਼ ਵੀ ਕਰ ਰਹੇ ਹੋ ਮੈਨੂੰ ਗੱਲ ਸਮਝ ਲੱਗੇ, ਪਰ ਤੁਹਾਨੂੰ ਗੱਲ ਉਹ ਚੰਗੀ ਤਰ੍ਹਾਂ ਪੱਲੇ ਨਹੀਂ ਪੈਂਦੀ, ਪਰ ਤੁਹਾਨੂੰ ਕੋਈ ਐਸੋਸੀਏਸ਼ਨ ਯਾਦ ਰਹਿ ਜਾਂਦੀ ਆ ਕਿ ਟੀਚਰ ਨੇ ਕਿਸ ਤਰ੍ਹਾਂ ਦੀ ਸ਼ਰਟ ਪਾਈ ਸੀ, ਮੇਰੇ ਨਾਲ ਉਸ ਦਿਨ ਡੈਸਕ ਤੇ ਕੌਣ ਬੈਠਾ ਸੀ, ਉਸਨੇ ਕੀ ਗੱਲ ਕੀਤੀ ਸੀ। ਔਰ ਇਸ ਤਰੀਕੇ ਨੂੰ, ਇਸ ਟੈਕਨੀਕ ਨੂੰ ਅਸੀਂ ਐਕਟਿਵਲੀ ਯੂਜ਼ ਕਰ ਸਕਦੇ ਹਾਂ ਚੀਜ਼ਾਂ ਨੂੰ ਲਰਨ ਕਰਨ ਲਈ। ਮਤਲਬ ਕਿ ਐਸੋਸੀਏਸ਼ਨਸ ਬਣਾ ਕੇ, ਕੋਈ ਚੀਜ਼ ਤੁਸੀਂ ਲਰਨ ਕੀਤੀ, ਕੋਈ ਗੱਲ ਸਿੱਖੀ, ਉਹਦੇ ਨਾਲ ਕੋਈ ਐਸੋਸੀਏਸ਼ਨ ਬਣਾ ਲਓ ਆਪਣੀ ਕਿ ਉਸ ਦਿਨ ਆਹ ਕੰਮ ਕੀਤਾ ਸੀ, ਆਹ ਦੇਖਿਆ ਸੀ, ਆਹ ਕੱਪੜੇ ਮੈਂ ਪਾਏ ਸੀ। ਔਰ ਉਹ ਐਸੋਸੀਏਟਿਵ ਮੈਮਰੀ ਜਦੋਂ ਬਣਦੀ ਆ ਤੇ ਬ੍ਰੇਨ ਬਿਹਤਰ ਉਹਨੂੰ ਰੀਕਾਲ ਕਰ ਪਾਉਂਦਾ ਆ, ਯਾਦ ਕਰ ਪਾਉਂਦਾ ਆ। ਦੂਸਰਾ ਇੱਕ ਟੈਕਨੀਕ ਹੋਰ ਹੁੰਦੀ ਆ, ਰੈਪੀਟੀਸ਼ਨ ਦੀ ਟੈਕਨੀਕ। ਕਿਸੇ ਚੀਜ਼ ਨੂੰ ਬਹੁਤਾ ਜ਼ੋਰ ਲਾ ਕੇ ਨਾ ਪੜ੍ਹੋ, ਰਿਲੈਕਸ ਹੋ ਕੇ ਪੜ੍ਹੋ। ਫਿਰ ਉਸ ਨੂੰ 2-3 ਘੰਟਿਆਂ ਬਾਅਦ ਦੁਬਾਰਾ ਪੜ੍ਹੋ, ਫਿਰ ਕੁਝ ਹਫ਼ਤੇ ਬਾਅਦ, ਫਿਰ ਮਹੀਨੇ ਬਾਅਦ, ਕੈਜੂਅਲੀ ਪੜ੍ਹੋ। ਔਰ ਹੋ ਸਕੇ ਤੇ ਇੱਕ ਵਾਰ ਆਪਣੀ ਹੈਂਡ ਰਾਈਟਿੰਗ 'ਚ ਲਿਖ ਲਓ ਔਰ ਉਸ ਨੂੰ ਫਿਰ ਆਪਣੀ ਹੈਂਡ ਰਾਈਟਿੰਗ 'ਚ ਪੜ੍ਹੋ। ਜਿਹੜਾ ਓਲਡ ਵੇ ਮੈਥਡ ਹੁੰਦਾ ਸੀ, ਓਲਡ ਫੈਸ਼ਨਡ ਮੈਥਡ ਹੁੰਦਾ ਸੀ ਪੜ੍ਹਨ ਦਾ, ਜਦੋਂ ਸਟੂਡੈਂਟ ਬਹੁਤ ਲੈਬੋਰੀਅਸ ਹੁੰਦੇ ਸੀ, ਲਿਖ ਲਿਖ ਕੇ ਨੋਟਸ ਬਣਾਉਂਦੇ ਸੀ, ਹੁਣ ਉਹ ਕਲਚਰ ਮੁੱਕ ਗਿਆ ਆ। ਸੋ ਲਿਖ ਲਿਖ ਕੇ ਜੇ ਤੁਸੀਂ ਰੱਖੋ ਆਪਣੇ ਕੋਲ ਆਪਣਾ ਸਬਜੈਕਟ ਮੈਟਰ, ਤਾਂ ਉਹ ਤੁਹਾਨੂੰ ਆਪਣਾ ਪੜ੍ਹਿਆ ਹੋਇਆ, brain tend to remember more, ਆਪਣਾ ਪੜ੍ਹਿਆ ਹੋਇਆ ਜਲਦੀ ਯਾਦ ਹੁੰਦਾ ਆ ਔਰ ਉਹਨੂੰ ਰੀਕਾਲ ਕਰਨਾ ਵੀ ਈਜ਼ੀ ਹੁੰਦਾ ਆ। ਬੁੱਕਸ ਪੜ੍ਹਨਾ, ਨਾਵਲ ਪੜ੍ਹਨਾ ਔਰ ਆਡੀਓ ਵਿਜ਼ੂਅਲ ਮੀਡੀਆ ਨੂੰ ਅਵੋਇਡ ਕਰਨਾ। ਦੇਖੋ ਹੁਣ ਕਿੰਨੀ ਵਿਡੰਬਨਾ ਆ, ਆਇਰੋਨੀ ਆ ਕਿ ਮੈਂ ਤੁਹਾਡੇ ਨਾਲ ਜੁੜ ਵੀ ਆਡੀਓ ਵਿਜ਼ੂਅਲ ਮੀਡੀਆ ਨਾਲ ਰਿਹਾ ਆ, ਵੀਡੀਓ ਦੇ ਮਾਧਿਅਮ ਨਾਲ, ਆਡੀਓ ਦੇ, ਬਟ ਖੁਦ ਹੀ ਇਹਨੂੰ ਕਹਿ ਰਿਹਾ ਕਿ ਇਹਨੂੰ ਅਵੋਇਡ ਕਰੋ।
ਇਸ ਨੂੰ ਸਮਝਣ ਲਈ ਇੱਕ ਐਗਜ਼ਾਮਪਲ ਦੇਣਾ ਆ। ਜਦੋਂ ਬੱਚਾ ਪੈਦਾ ਹੁੰਦਾ ਆ ਤਾਂ ਉਹ ਸਿਰਫ ਮਾਂ ਦੇ ਦੁੱਧ ਤੇ ਜਾਂ ਪਾਊਡਰ ਮਿਲਕ ਦੁੱਧ ਤੇ, ਫਾਰਮੂਲਾ ਮਿਲਕ ਤੇ ਜਾਂ ਗਾਈਂ ਦੇ ਦੁੱਧ ਤੇ ਪਲਦਾ ਆ। ਫਿਰ ਹੌਲੀ ਹੌਲੀ ਉਹਨੂੰ ਸੈਮੀ ਸੋਲਿਡ ਫੂਡ ਦਿੱਤਾ ਜਾਂਦਾ, ਜਿਵੇਂ ਸੈਰੀਲੈਕ, ਦਲੀਆ, ਪਤਲੀ ਜਿਹੀ ਦਾਲ ਵਗੈਰਾ ਵਗੈਰਾ। ਹੁਣ ਜੇ ਉਸ ਨੂੰ ਵੱਡਾ ਹੋਣ ਦੇ ਬਾਵਜੂਦ ਵੀ ਅਸੀਂ ਸੈਰੀਲੈਕ ਤੇ ਹੀ ਜਿੰਦਾ ਰੱਖੀਏ, ਮਤਲਬ readymade food, easily digestible, semi solid, ਨਾ ਚਬਾਉਣ ਦੇ ਵਿੱਚ ਜ਼ੋਰ ਲੱਗਦਾ ਆ, ਨਾ ਪਚਾਉਣ 'ਚ ਬਹੁਤੀ ਤਾਕਤ ਲੱਗਦੀ ਆ ਪੇਟ ਦੀ, ਅੰਤੜੀਆਂ ਦੀ। ਉਹ ਵੱਡਾ ਹੋਈ ਜਾ ਰਿਹਾ, ਗਰੋ ਵੀ ਹੋ ਰਿਹਾ ਵਾ, ਉਹਦੀ ਹਰ ਫੰਕਸ਼ਨ ਬਾਡੀ ਦੀ ਇੰਪਰੂਵ ਹੋ ਰਹੀ ਆ, ਸਭ ਕੁਝ ਹੋ ਰਿਹਾ ਆ, ਬਟ ਉਹ ਸੈਰੀਲੈਕ ਤੇ ਹੀ ਜਿੰਦਾ ਆ। ਉਹਦੀ ਮਤਲਬ ਕੁਆਂਟਿਟੀ ਤੁਸੀਂ ਵਧਾਈ ਜਾਂਦੇ ਹੋ ਜਿਉਂ-ਜਿਉਂ ਵੱਡਾ ਹੁੰਦਾ ਜਾਂਦਾ। ਇਹਦਾ ਕੀ ਨੁਕਸਾਨ ਹੋਏਗਾ? ਉਹ ਇੱਕ ਚੰਗਾ ਡਾਈਜੈਸਟਿਵ ਸਿਸਟਮ ਡਿਵੈਲਪ ਨਹੀਂ ਕਰ ਪਾਏਗਾ। ਉਸ ਨੂੰ ਸਡਨਲੀ ਤੁਸੀਂ ਰੋਟੀ ਦਓਗੇ ਚਨਿਆਂ ਦੀ ਸਬਜ਼ੀ ਨਾਲ, ਛੋਲਿਆਂ ਨਾਲ, ਦਾਲ ਨਾਲ, ਦਾਲ ਚੌਲ ਦਓਗੇ, ਉਹ ਨਹੀਂ ਪਚਾ ਸਕੇਗਾ। ਨਾਨ ਵੈਜੀਟੇਰੀਅਨ ਫੂਡ, ਜਿਵੇਂ ਐਗਜ਼ ਆ, ਚਿਕਨ ਆ ਜਾਂ ਮਟਨ ਆ, ਉਹ ਤੇ ਬਿਲਕੁਲ ਹੀ ਨਹੀਂ ਖਾ ਸਕੇਗਾ। ਸਿਮਿਲਰਲੀ, ਇਸੇ ਐਗਜ਼ਾਮਪਲ ਨੂੰ ਆਪਾਂ ਬ੍ਰੇਨ ਤੇ ਅਪਲਾਈ ਕਰਦੇ ਹਾਂ ਕਿ ਜਿਹੜਾ ਆਡੀਓ ਵਿਜ਼ੂਅਲ ਮੀਡੀਆ ਵਾ ਨਾ, ਵੀਡੀਓ ਦੇਖਣਾ, ਉਹ ਤੁਹਾਨੂੰ ਇਨਫੋਰਮੇਸ਼ਨ ਸੈਰੀਲੈਕ ਦੀ ਤਰ੍ਹਾਂ ਤੁਹਾਡੇ ਬ੍ਰੇਨ ਨੂੰ ਸਪੂਨ ਫੀਡ ਕਰਦਾ ਆ, ਚਮਚ ਰਾਹੀਂ ਪੱਕੀ ਪਕਾਈ ਇਨਫੋਰਮੇਸ਼ਨ ਤੁਹਾਡੇ ਬ੍ਰੇਨ ਨੂੰ ਦਿੰਦਾ ਆ। ਸਮਝ ਰਹੇ ਹੋ ਗੱਲ? ਤੁਹਾਡੇ ਬ੍ਰੇਨ ਨੂੰ ਕੋਈ ਜ਼ੋਰ ਨਹੀਂ ਜ਼ਿਆਦਾ ਲਾਉਣਾ ਪੈਂਦਾ ਗੱਲ ਸਮਝਣ ਲਈ। ਬਟ ਜਦੋਂ ਤੁਸੀਂ ਕਿਤਾਬ ਪੜ੍ਹਦੇ ਹੋ ਜਾਂ ਇੱਕ ਲੰਬਾ ਨਾਵਲ ਪੜ੍ਹਦੇ ਹੋ, ਤਾਂ ਤੁਹਾਡਾ ਬ੍ਰੇਨ ਜੋ ਤੁਸੀਂ ਪੜ੍ਹ ਰਹੇ ਹੋ ਜਾਂ ਜੋ ਸੀਨ ਨਾਵਲ 'ਚ ਚੱਲ ਰਿਹਾ ਆ, ਉਹਨੂੰ ਆਪਣੇ ਦਿਮਾਗ 'ਚ ਰੀਕ੍ਰੀਏਟ ਕਰਦਾ ਆ, ਇਮੇਜਿਨ ਕਰਦਾ ਆ, ਉਹਦੀ ਕਲਪਨਾ ਕਰਦਾ ਆ। ਤਾਂ ਤੁਹਾਡੀ ਕ੍ਰੀਏਟੀਵਿਟੀ ਇੰਪਰੂਵ ਹੁੰਦੀ ਆ, ਪਾਵਰ ਆਫ ਇਮੇਜਿਨੇਸ਼ਨ, ਕਲਪਨਾ ਸ਼ਕਤੀ ਇੰਪਰੂਵ ਹੁੰਦੀ ਆ, ਭਾਵ ਤੁਹਾਡਾ ਬ੍ਰੇਨ ਗਿੜਦਾ ਆ, ਚੱਲਦਾ ਆ। ਵੈਸਟ ਦੇ ਵਿੱਚ ਕਈ ਸਾਰੀਆਂ ਸਟੱਡੀਜ਼ ਹੋਈਆਂ ਨੇ ਜਿਨ੍ਹਾਂ ਨੇ ਇਹ ਸਾਬਤ ਕਰ ਦਿੱਤਾ ਆ ਕਿ a book is better than audio visual media for brain development, ਔਰ ਉਸ ਤੋਂ ਵੀ ਅੱਗੇ, a book without a picture is better than book with a picture. Even ਜਿਹੜੀਆਂ ਬੁੱਕਸ ਦੇ ਵਿੱਚ ਪਿਕਟੋਰੀਅਲ ਰਿਪਰੈਜ਼ੈਂਟੇਸ਼ਨਸ ਆ, ਉਹਨਾਂ ਨਾਲੋਂ ਵੀ ਉਹ ਕਿਤਾਬ ਬਿਹਤਰ ਆ ਜਿਹਦੇ ਵਿੱਚ ਕੋਈ ਪਿਕਚਰ ਨਹੀਂ ਆ, ਕੋਈ ਵਿਜ਼ੂਅਲ ਕਲੂ ਨਹੀਂ ਆ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਕਿਰਪਾ ਕਰਕੇ ਅਗੇਨ ਵੀਡੀਓ ਨੂੰ ਲਾਈਕ ਕਰਿਓ ਔਰ ਜੇ ਹੋ ਸਕੇ ਤੇ ਸਬਸਕ੍ਰਾਈਬ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। So thank you.